ਪ੍ਰਗਟ।
ਹਾਂ ਬਾਪੂ।
ਉਹ ਪੁੱਤਰਾ, ਤੇਰੇ ਵਿਚੋਲੇ ਦਾ ਫੋਨ ਆਇਆ।
ਅੱਛਾ ਬਾਪੂ।
ਅ, ਅੱਜ ਉਹ ਤੈਨੂੰ ਵੇਖਣ ਆ ਰਹੇ ਆ।
ਅੱਛਾ।
ਤੂੰ ਨਹਾ ਧੋ ਕੇ ਤਿਆਰ ਹੋ ਜਾ।
ਠੀਕ ਆ ਬਾਪੂ।
ਤੇ ਮੈਂ ਮੱਝਾਂ ਮੁੱਝਾਂ ਨਵਾ ਧਵਾ ਕੇ ਸ਼ਾਮ ਬੰਨਣਾ, ਠੀਕ ਆ?
ਬਾਪੂ, ਪਹਿਲਾਂ ਕੁਝ ਘੁੱਦੇ ਦਾ ਕਰ ਯਾਰ, ਇਹ ਕੋਈ ਵੀ ਮੇਰੇ ਵਿਆਹ ਵਾਲਾ ਕੰਮ ਸਿਰੇ ਤਾਂ ਚੜਨ ਨਹੀਂ ਦਿੰਦਾ।
ਉਹ ਕੁੱਦਿਆ।
ਇੱਕ ਤਾਂ ਘੁੱਦਾ ਜੜ੍ਹਾਂ 'ਚ ਬੈਠਾ।
ਮੇਰਾ ਪੁੱਤ ਕੱਲਾ ਖੇਡੀ ਜਾਣਾ ਹੈ। ਜਾ ਮੇਰਾ ਪੁੱਤ, ਬਾਹਰ ਜਾ, ਖੇਡ ਕੇ ਆ ਹੈ। ਜਾ ਜਾ ਮੇਰਾ ਪੁੱਤ, ਜਾ।
ਹੈਂ, ਬਾਪੂ ਤਾਂ ਮੈਨੂੰ ਘਰੋਂ ਬਾਹਰ ਨਿਕਲਣ ਨਹੀਂ ਦਿੰਦਾ ਹੁੰਦਾ, ਅੱਜ ਕਿਵੇਂ ਕਹੀ ਜਾਂਦਾ ਖੇੜਿਆ ਖੇੜਿਆ? ਦਾਲ 'ਚ ਕੁਛ ਕਾਲਾ ਆ।
ਰੋਕੀ ਰੋਕੀ ਰੋਕੀ, ਘਰ ਇਸ ਪਾਸੇ ਜਾਂ ਇਸ ਪਾਸੇ?
ਪਤਾ ਨਹੀਂ ਯਾਰ, ਦੱਸਦੇ ਤਾਂ ਇਸ ਪਾਸੇ ਹੀ ਆ।
ਉਹ ਮੁੰਡਾ, ਉਹਨੂੰ ਪੁੱਛਦੇ ਆ। ਉਰੇ ਆ ਛੋਟੂ।
ਉਰੇ ਆ ਛੋਟੂ।
ਹਾਂ ਭਾਊ।
ਅਸੀਂ ਪ੍ਰਗਟ ਸਿੰਘ ਦੇ ਘਰੇ ਜਾਣਾ ਆ।
ਪ੍ਰਗਟ ਸਿੰਘ?
ਹਾਂ, ਉਹੀ ਧੰਨਾ ਸਿੰਘ ਦਾ ਮੁੰਡਾ।
ਹੈਂ, ਇਹ ਸਾਡੇ ਘਰ ਦਾ ਕਿਉਂ ਪੁੱਛੀ ਜਾਂਦੇ ਆ? ਕੋਈ ਗੜਬੜ ਲੱਗਦੀ ਆ। ਵੈਸੇ ਕੀ ਕੰਮ ਆ ਤੁਹਾਨੂੰ ਭਾਊ?
ਕਾਕਾ, ਅਸੀਂ ਧੰਨੇ ਸਿੰਘ ਦੇ ਪੁੱਤਰ ਪ੍ਰਗਟ ਨੂੰ ਵੇਖਣ ਆਏ ਆ।
ਉਹੀ ਜਿਹੜਾ ਬਾਹਰੋਂ ਆਇਆ।
ਬਾਹਰੋਂ ਆਇਆ? ਉਹ ਤਾਂ ਅੰਦਰੋਂ ਆਇਆ ਜੀ।
ਕੀ ਮਤਲਬ ਕਾਕਾ ਤੇਰਾ?
ਮਤਲਬ ਕਾਹਦਾ ਜੀ, ਚੋਰੀ ਕਰਦਾ ਫੜਿਆ ਗਿਆ ਤੇ ਜੇਲ੍ਹ ਚੋਂ ਛੁੱਟ ਕੇ ਆਇਆ।
ਜੇਲ੍ਹ ਚੋਂ ਆਇਆ?
ਕੀ ਗੱਲ, ਕੋਈ ਨਸ਼ਾ ਨੁਸ਼ਾ ਕਰਦਾ ਸੀ?
ਉਹ ਤਾਂ ਜੀ ਪਹਿਲਾਂ ਨਸ਼ਾ ਕਰਦਾ ਸੀ, ਹੁਣ ਤਾਂ ਨਸ਼ਾ ਨੁਸ਼ਾ ਕਰਦਾ ਪਤਾ ਨਹੀਂ।
ਉਹ ਛੱਡ ਯਾਰ, ਆਪਾਂ ਇੱਥੇ ਕੁੜੀ ਵਿਆਹੁਣੀ ਆ।
ਉਦੋਂ ਤਾਂ ਜੀ ਪਹਿਲਾਂ ਵੀ ਵਿਆਹ ਹੋਇਆ ਸੀ, ਯੂਪੀਓਂ ਭਾਈ ਰਾਣੀ ਲੈ ਕੇ ਆਇਆ ਸੀ, ਉਹ ਵੀ ਛੱਡ ਕੇ ਚਲੇ ਗਈ। ਉਹ ਭਾਊ ਭਾਊ, ਗੱਲ ਤਾਂ ਸੁਣ ਕੇ ਜਾਓ। ਜਿੰਨਾ ਮੈਨੂੰ ਪਤਾ ਸੀ ਮੈਂ ਦੱਸਤਾ, ਬਾਕੀ ਤੁਸੀਂ ਘਰੇ ਜਾ ਕੇ ਪਤਾ ਕਰ ਲਓ।
ਹੁਣ ਕੀ ਦੇਖਣਾ, ਮੁੰਡਾ ਤਾਂ ਆਪਾਂ ਇੱਥੇ ਹੀ ਦੇਖ ਲਿਆ। ਚੱਲ ਤੂੰ।
ਪਤਾ ਨਹੀਂ ਹੋਣੇ ਆ ਕਿ ਨਹੀਂ ਲਾਵਾਂ ਫੇਰੇ, ਓ ਬੱਚੂ ਤੇਰੀ, ਓ ਯਾਰ ਮੇਰੇ।
ਬਾਪੂ, ਪ੍ਰਾਹੁਣੇ ਤਾਂ ਹਾਲੇ ਤੱਕ ਨਹੀਂ ਆਏ।
ਟਾਈਮ ਤੇ ਬਹੁਤ ਹੋ ਗਿਆ। ਲੈ, ਕੁੱਤਾ ਵੀ ਆ।
ਬਾਪੂ, ਦੋ ਬੰਦੇ ਆਏ ਸੀਗੇ, ਭਾਊ ਬਾਰੇ ਪੁੱਛਦੇ ਸੀ, ਮੈਂ ਉਹਨਾਂ ਨੂੰ ਸਾਰਾ ਦੱਸਤਾ।
ਬਾਪੂ, ਮੈਨੂੰ ਲੱਗਦਾ ਇਹਨੇ ਕਰਾਤਾ ਹੀ ਮੇਰਾ ਰਿਸ਼ਤਾ ਪੱਕਾ।
ਓਏ, ਤੂੰ ਕੀ ਕਿਹਾ ਉਹਨਾਂ ਨੂੰ?
ਪਤਾ ਨਹੀਂ ਬਾਪੂ, ਮੈਂ ਤਾਂ ਬਸ ਉਹਨਾਂ ਨੂੰ ਦੋ ਤਿੰਨ ਗੱਲਾਂ ਹੀ ਦੱਸੀਆਂ, ਉਹ ਕਹਿੰਦੇ ਅਸੀਂ ਮੁੰਡਾ ਇੱਥੇ ਹੀ ਵੇਖ ਲਿਆ।
ਖੜ ਜਾ ਕੁੱਦਿਆ। ਬਾਪੂ, ਕਰਤਾ ਹੀ ਇਹਨੇ ਫਿਰ ਉਹੀ ਕੰਮ।
ਮੈਨੂੰ ਤਾਂ ਸਾਰੇ ਟੱਬਰ ਦੀ ਸਮਝ ਨਹੀਂ ਆਉਂਦੀ, ਰਿਸ਼ਤੇ ਵਾਲੇ ਜਵਾਬ ਆਪ ਦੇ ਜਾਂਦੇ ਆ ਤੇ ਢਾਹ ਮੈਨੂੰ ਲੈਂਦੇ ਆ।
ਵੱਜਣ ਨਹੀਂ ਦੇਣੇ ਸੇਰੇ, ਪਤਾ ਨਹੀਂ ਹੋਣੇ ਆ ਕਿ ਨਹੀਂ।